ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਗੁਆਰੇਰੀ ਮਹਿਲਾ ਤੀਜਾ। ਗੁਰ ਤੇ ਗਿਆਨ ਪਾਏ ਜਨ ਕੋਏ, ਗੁਰ ਤੇ ਪੂਜੈ ਸੀਜੈ ਸੋਏ। ਗੁਰ ਤੇ ਸਹਿਜ ਸਾਚ ਵਿਚਾਰ, ਗੁਰ ਤੇ ਪਾਏ ਮੁਕਤ ਦੁਆਰ। ਪੂਰੇ ਭਾਗ ਮਿਲੈ ਗੁਰ ਆਏ, ਸਾਚੈ ਸਹਿਜ ਸਾਚ ਸਮਾਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰਾ ਹਜੂਰ, ਸਰਬ ਕਲਾ ਭਰਪੂਰ, ਚਵਰ ਛਤਰ ਤਖਤ ਦੇ ਰਹਿਬਰ, ਰੂਹਾਨੀਅਤ ਦੇ ਭੰਡਾਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਗੁਰਤਾ ਗੱਦੀ ਤੇ ਸੁਭਾਏਮਾਨ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਜਲੰਧਰ ਵਿਖੇ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰਿਓ, ਸਤਿਗੁਰ ਜੀ ਨੇ ਅਪਾਰ ਬਖਸ਼ਿਸ਼ ਕੀਤੀ, ਚਰਨਾਂ ਨਾਲ ਜੁੜਨ ਦਾ ਸੁਭਾਗ ਸਮਾਂ ਬਖਸ਼ਿਆ। ਆਓ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦੇ ਰਹਿਮਤ ਦੇ ਪਾਤਰ ਬਣਦੇ ਹੋਏ ਉਚਾਰਨ ਕਰੀਏ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਤੀਸਰੇ ਗੁਰਦੇਵ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਰਪਾ ਕੀਤੀ।
ਜੀਵਨ ਦੇ ਵਿੱਚ ਗੁਰੂ ਕੀ ਬਖਸ਼ਿਸ਼ਾਂ ਕਰਦਾ ਹੈ? ਗੁਰੂ ਦੀ ਪ੍ਰਾਪਤੀ ਹੋਣੀ ਜੀਵਨ ਦੇ ਅੰਦਰ ਕਿਉਂ ਜ਼ਰੂਰੀ ਹੈ ਤੇ ਗੁਰੂ ਮਿਲਦਾ ਕਿਵੇਂ ਹੈ ਤੇ ਗੁਰੂ ਦੇ ਜਦੋਂ ਪ੍ਰਾਪਤੀ ਹੋ ਜਾਂਦੀ ਹੈ ਤੇ ਸਾਡੇ ਭਾਗ ਕਿਹੋ ਜਿਹੇ ਬਣ ਜਾਂਦੇ ਨੇ। ਰਹਿਮਤ ਕਰਨ ਲੱਗੇ, ਕਹਿੰਦੇ ਪੂਰੇ ਭਾਗ ਮਿਲੈ ਗੁਰ ਆਏ, ਸਾਚੈ ਸਹਿਜ ਸਾਚ ਸਮਾਏ। ਜਦੋਂ ਗੁਰੂ ਮਿਲ ਜਾਂਦਾ ਹੈ, ਜਦੋਂ ਗੁਰੂ ਦੀ ਪ੍ਰਾਪਤੀ ਹੋ ਜਾਂਦੀ, ਜਿਸ ਮਨੁੱਖ ਨੂੰ ਕਹਿੰਦੇ ਕਿਸਮਤ ਦੇ ਨਾਲ, ਚੰਗੇ ਭਾਗਾਂ ਦੇ ਨਾਲ ਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ, ਗੁਰੂ ਮਿਲ ਪੈਂਦਾ ਹੈ, ਫਿਰ ਕੀ ਰਹਿਮਤ ਹੁੰਦੀ ਆ? ਕਹਿੰਦੇ ਉਹ ਸਦਾ ਥਿਰ ਉਸ ਮਾਲਕ ਵਿੱਚ ਲੀਨ ਹੈ, ਉਹ ਸਦਾ ਥਿਰ ਰਹਿਣ ਵਾਲੀ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ, ਲੀਨ ਹੋ ਜਾਂਦਾ, ਟਿਕਿਆ ਰਹਿੰਦਾ, ਕਦੇ ਡੋਲਦਾ ਨਹੀਂ ਜਿਸ ਨੂੰ ਗੁਰੂ ਮਿਲ ਪੈਂਦਾ ਹੈ। ਡੋਲਦਾ ਉਦੋਂ ਹੈ ਜਦੋਂ ਜਾਣ ਵਾਲੇ ਪਦਾਰਥਾਂ ਦੇ ਨਾਲ ਮੋਹ ਪਾਇਆ, ਡੋਲਦਾ ਹੈ, ਹੱਥਾਂ 'ਚੋਂ ਕੁਛ ਨਿਕਲਿਆ ਤੇ ਮਨ ਜਿਹੜਾ ਹੈ ਘਬਰਾਉਂਦਾ ਹੈ, ਚਿੰਤਾ ਹੈ, ਕਿਉਂ ਗਿਆ ਕੋਲੋਂ, ਇਹ ਹਮੇਸ਼ਾ ਮੇਰੇ ਹੱਥਾਂ ਵਿੱਚ ਰਹਿਣਾ ਚਾਹੀਦਾ ਸੀ। ਉਦੋਂ ਮਨ ਦੇ ਵਿੱਚ ਚਿੰਤਾ ਲੱਗ ਗਈ ਵੀ ਜਿਸ ਨੂੰ ਮੈਂ ਆਪਣਾ ਆਪਣਾ ਕਰਕੇ ਰੱਖ ਰਿਹਾ ਸੀ ਉਹ ਪਰਾਇਆ ਨਿਕਲਿਆ। ਉਦੋਂ ਮਨ ਡੋਲਿਆ ਜਦੋਂ ਚਲਾਏਮਾਨ ਪਦਾਰਥਾਂ ਦੇ ਵਿੱਚ ਜੁੜਿਆ, ਤੇ ਜਦੋਂ ਸੁਭਾਏਮਾਨ ਮਾਲਕ ਦੇ ਚਰਨਾਂ ਵਿੱਚ ਜੁੜਿਆ ਉਦੋਂ ਮਨ ਡੋਲਿਆ ਨਹੀਂ, ਉਦੋਂ ਮਨ ਟਿਕ ਗਿਆ ਵੀ ਹੁਣ ਮੈਨੂੰ ਸੱਚੀ ਪ੍ਰਾਪਤੀ ਹੋ ਗਈ ਹੈ, ਜੋ ਮੇਰੇ ਮਾਲਕ ਨੇ ਦੱਸ ਦਿੱਤਾ ਨਾ ਸਦੀਵੀ ਸੱਚ ਹੈ। ਜਦੋਂ ਤੱਕ ਮਾਇਆ ਦੀ ਭਟਕਣਾ ਦੇ ਵਿੱਚ ਲੱਗਿਆ ਰਿਹਾ, ਉਸ ਦੇ ਮੁਤਾਬਕ ਆਪਣੇ ਆਪ ਨੂੰ ਚਲਾਉਂਦਾ ਰਿਹਾ, ਜਿਵੇਂ ਮਾਇਆ ਆਖਦੀ ਹੈ ਉਵੇਂ ਤੁਰਦਾ ਹੈ, ਉਵੇਂ ਕਰਦਾ ਹੈ। ਫਿਰ ਜਦੋਂ ਠੋਕਰ ਵੱਜਦੀ ਹੈ ਨਾ, ਉਦੋਂ ਇੰਜ ਲੱਗਦਾ ਵੀ ਅੱਜ ਫੇਰ ਇੱਕ ਵਾਰ ਕੱਲਾ ਹੋ ਗਿਆ, ਅੱਜ ਫੇਰ ਖਾਲੀ ਹੋ ਗਿਆ, ਹੱਥਾਂ ਚੋਂ ਕੋਲੋਂ ਕੁਛ ਗਿਆ। ਤੇ ਧਨ ਨੂੰ ਇਕੱਠਾ ਕਰਕੇ ਰੱਖਿਆ, ਜਿਸ ਦਿਨ ਧਨ ਹੱਥਾਂ ਦੇ ਵਿੱਚੋਂ ਨਿਕਲਦਾ ਹੈ ਨਾ, ਉਸ ਦਿਨ ਮਨ ਫਿਰ ਦੁਖੀ ਹੋਇਆ। ਰਿਸ਼ਤਿਆਂ ਨੂੰ ਇਕੱਠਾ ਕਰ ਕਰਕੇ ਰੱਖਣ ਦੀ ਕੋਸ਼ਿਸ਼ ਕੀਤੀ, ਕੋਈ ਰਿਸ਼ਤਾ ਹੱਥ ਵਿੱਚੋਂ ਦੂਰ ਹੋਇਆ ਹੈ, ਫਿਰ ਮਨ ਨੂੰ ਦੁੱਖ ਲੱਗਿਆ ਵੀ ਮੈਂ ਤੇ ਇਹਨਾਂ ਨੂੰ ਕੋਲ ਰੱਖਣਾ ਚਾਹੁੰਦਾ ਸੀ, ਮੈਂ ਇਹਨਾਂ ਚੋਂ ਸੁੱਖ ਲੱਭਣਾ ਚਾਹੁੰਦਾ ਸੀ, ਪਰ ਇਹਨਾਂ ਵਿੱਚੋਂ ਤੇ ਕੋਈ ਮੇਰਾ ਸਾਥ ਦੇਣ ਵਾਲਾ ਨਹੀਂ। ਉਸ ਦਿਨ ਡਿੱਗਦਾ ਹੈ, ਢਹਿੰਦਾ, ਟੁੱਟ ਜਾਂਦਾ ਹੈ। ਹੁਣ ਮੇਲ ਤੇ ਉਹਨਾਂ ਨਾਲ ਵੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਮਿਲਾਪ ਨੇ ਇਹਨੂੰ ਅੰਦਰ ਦੀ ਅਡੋਲਤਾ ਨਹੀਂ ਦਿੱਤੀ। ਬੋਲੋ ਜੀ ਸਤਨਾਮ। ਜਿਸ ਦਿਨ ਗੁਰੂ ਦੇ ਸ਼ਬਦ ਦੇ ਨਾਲ ਆਪਣਾ ਮਨ ਜੋੜਿਆ, ਇਸ ਮਾਲਕ ਨੇ ਫਿਰ ਐਸੀ ਅਡੋਲਤਾ ਬਖਸ਼ੀ, ਸਹਿਜ ਵਿੱਚ ਟਿਕ ਗਿਆ। ਕੋਲ ਕੁਛ ਹੈ ਤਾਂ ਵੀ ਉਸ ਮਾਲਕ ਦੇ ਹੁਕਮ ਵਿੱਚ ਹੈ, ਕੋਲੋਂ ਕੁਛ ਜਾ ਰਿਹਾ ਤਾਂ ਵੀ ਉਸ ਮਾਲਕ ਦੇ ਹੁਕਮ ਵਿੱਚ ਹੈ, ਮਨ ਚਿੰਤਾ ਵਿੱਚ ਨਹੀਂ।
ਘਬਰਾਇਆ ਹੋਇਆ ਨਹੀਂ। ਕਹਿੰਦੇ ਇਹ ਫਿਰ ਪ੍ਰਾਪਤੀ ਕਦੋਂ ਹੁੰਦੀ ਹੈ? ਜਦੋਂ ਵੱਡੇ ਭਾਗਾਂ ਦੇ ਨਾਲ, ਪੂਰੇ ਭਾਗਾਂ ਦੇ ਨਾਲ ਉਸ ਮਾਲਕ ਦੀ, ਉਸ ਗੁਰੂ ਦੀ ਪ੍ਰਾਪਤੀ ਹੋ ਜਾਂਦੀ। ਜਦੋਂ ਗੁਰੂ ਦੇ ਨਾਲ ਮੇਲ ਹੋ ਗਿਆ ਤੇ ਸਾਡਾ ਗੁਰੂ ਕੌਣ ਹੈ? ਸ਼ਬਦ ਗੁਰੂ ਹੈ ਸਾਡਾ। ਸ਼ਬਦ ਗੁਰੂ ਨੇ ਸਾਨੂੰ ਜਦੋਂ ਜੀਵਨ ਵਿੱਚ ਸੋਝੀ ਬਖਸ਼ ਦਿੱਤੀ, ਸ਼ਬਦ ਗੁਰੂ ਦਾ ਆਸਰਾ ਲਿਆ, ਉਹਨੇ ਸਮਝਾਇਆ, ਸੱਜਣਾ ਸੰਸਾਰ ਵਿੱਚ ਤੇਰਾ ਕੋਈ ਆਪਣਾ ਨਹੀਂ। ਉਹਨੇ ਸਮਝਾਇਆ ਵੀ ਸ਼ਬਦ ਦੇ ਦੁਆਰਾ ਜੀਵਨ ਜਿਉਣਾ ਸ਼ੁਰੂ ਕਰ। ਉਹਨੇ ਸਮਝਾਇਆ ਵੀ ਲਾਲਚ ਤ੍ਰਿਸ਼ਨਾ ਤੋਂ ਬਾਹਰ ਆ। ਇਹ ਪ੍ਰਾਪਤੀ ਕਦੋਂ ਹੋਈ? ਜਦੋਂ ਪੂਰੇ ਗੁਰੂ ਦੇ ਨਾਲ ਮਿਲਾਪ ਹੋ ਗਿਆ। ਤੇ ਗੁਰੂ ਸਾਹਿਬ ਜੀ ਰਹਿਮਤ ਕਰਦਿਆਂ ਹੋਇਆਂ ਸਮਝਾਉਂਦੇ ਵੀ ਹੈ, ਪੂਰਾ ਗੁਰੂ ਤੇ ਐਸਾ ਸਮਰੱਥ ਹੈ ਨਾ, ਉਹ ਸਾਡੀ ਹਰ ਇੱਕ ਪੱਖ ਤੋਂ ਸਾਡੀ ਮਦਦ ਕਰ ਰਿਹਾ ਹੈ, ਸਾਨੂੰ ਸਮਝਾਉਂਦਾ ਵੀ ਹੈ, ਸੋਝੀ ਵੀ ਦੇ ਰਿਹਾ ਹੈ। ਜਿਸ ਦਿਨ ਵਿਕਾਰ ਸਾਡੇ ਤੇ ਚੜ੍ਹ ਕੇ ਆਉਂਦੇ ਹੈ, ਉਸ ਦਿਨ ਵੀ ਸਾਡੀ ਰੱਖਿਆ ਕਰਦਾ ਹੈ। ਗੁਰੂ ਦਾ ਸ਼ਬਦ ਸਾਨੂੰ ਸੋਝੀ ਦੇ ਕੇ ਸਮਝਾਉਂਦਾ ਹੈ, ਨਿਵਾਜਦਾ ਹੈ। ਅਸੀਂ ਬਾਣੀ ਦੇ ਅੰਦਰ ਬਚਨ ਵੀ ਪੜ੍ਹਦੇ ਹਾਂ, ਜਿੱਥੇ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਕਹਿੰਦੇ ਉਸ ਇਨਸਾਨ ਦੇ ਉੱਤੇ ਮਾਲਕ ਨੇ ਬੜੀ ਰਹਿਮਤ ਕੀਤੀ, ਕਹਿੰਦੇ ਉਹ ਸੂਰਮਾ ਬਣ ਗਿਆ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ, ਆਤਮ ਜਿਨੈ ਸਗਲ ਵਸ ਤਾਕੈ, ਜਾ ਕਾ ਸਤਿਗੁਰ ਪੂਰਾ। ਹੁਣ ਪੂਰੇ ਗੁਰੂ ਦੀ ਬੜੀ ਸਮਰੱਥ ਹੈ ਪੂਰਾ, ਤੇ ਜਿਸ ਨੇ ਕਹਿੰਦੇ ਪੂਰੇ ਦੇ ਨਾਲ ਜੁੜ ਕੇ ਆਪਣਾ ਜੀਵਨ ਬਤੀਤ ਕੀਤਾ ਹੈ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ। ਕਹਿੰਦੇ ਉਹ ਪੂਰਾ ਮਾਲਕ ਜਿਸ ਨੇ ਧਿਆਇਆ, ਜਿਸ ਨੇ ਜਪਿਆ, ਜਿਸ ਨੇ ਅਰਾਧਿਆ, ਉਸ ਤੇ ਮਾਲਕ ਨੇ ਬੜੀ ਕਿਰਪਾ ਕੀਤੀ, ਰਹਿਮਤ ਕੀਤੀ। ਅੱਜ ਦੇ ਸ਼ਬਦ ਵਿੱਚ ਵੀ ਸਮਝਾਇਆ, ਕਹਿੰਦੇ ਵੀ ਜਦੋਂ ਮੇਰੀ ਉਸ ਪੂਰੇ ਗੁਰੂ ਦੇ ਨਾਲ ਮਿਲਾਪ ਹੋ ਗਿਆ, ਉਹ ਮਾਲਕ ਦੇ ਨਾਲ ਮੇਲ ਹੋ ਗਿਆ, ਉਸ ਗੁਰੂ ਨੇ ਫਿਰ ਮੈਨੂੰ ਸੋਝੀ ਬਖਸ਼ ਦਿੱਤੀ, ਉਹਨੇ ਵਿਚੋਲੇ ਵਾਂਗ ਉਸ ਕਾਲ ਪੁਰਖ ਦੇ ਨਾਲ ਮੇਰਾ ਮਿਲਾਪ ਕਰਵਾ ਦਿੱਤਾ। ਪਹਿਲੇ ਬੰਦ ਵਿੱਚ ਗੁਰੂ ਜੀ ਕਿਰਪਾ ਕਰਨ ਲੱਗੇ, ਗੁਰ ਤੇ ਗਿਆਨ ਪਾਏ ਜਨ ਕੋਏ, ਗੁਰ ਤੇ ਬੂਝੈ ਸੀਜੈ ਸੋਏ। ਕਹਿੰਦੇ ਕੋਈ ਵਿਰਲਾ ਇਨਸਾਨ ਹੈ ਜਿਹੜਾ ਗੁਰੂ ਤੋਂ ਗਿਆਨ ਪ੍ਰਾਪਤ ਕਰਦਾ ਹੈ। ਜਿਹੜਾ ਗੁਰੂ ਪਾਸੋਂ ਸਮਝ ਲੈਂਦਾ ਹੈ ਨਾ, ਉਹ ਹਮੇਸ਼ਾ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਤੇ ਕਹਿੰਦੇ ਕੋਈ ਹੈ ਜਿਹੜਾ ਉਸ ਗੁਰੂ ਦੇ ਕੋਲੋਂ ਗਿਆਨ ਪ੍ਰਾਪਤ ਕਰਕੇ ਜੀਵਨ ਵਿੱਚ ਚੱਲਦਾ ਹੈ, ਕੋਈ ਭਾਗਾਂ ਵਾਲਾ ਹੀ ਹੈ ਜਿਹੜਾ ਸੋਝੀ ਪ੍ਰਾਪਤ ਕਰਦਾ ਹੈ, ਕੋਈ ਭਾਗਾਂ ਵਾਲਾ ਹੀ ਹੈ ਜਿਹੜਾ ਇਸ ਗਿਆਨ ਦੀ ਪ੍ਰਾਪਤੀ ਕਰਦਾ ਹੈ, ਤੇ ਜਿਹੜਾ ਪ੍ਰਾਪਤੀ ਕਰਦਾ ਹੈ ਉਹ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ, ਉਹਨੂੰ ਸਮਝ ਆ ਜਾਂਦੀ ਹੈ।
ਜਿਸ ਨੂੰ ਮੈਂ ਆਪਣਾ ਆਪਣਾ ਕਰਕੇ ਰੱਖ ਰਿਹਾ, ਇਹ ਮੇਰੇ ਕੋਲ ਜਾਣ ਵਾਲਾ ਪਰਾਇਆ ਹੈ। ਉਹਨੂੰ ਸਮਝ ਆ ਜਾਂਦੀ ਹੈ, ਜਿਸ ਨੇ ਮੇਰੀ ਮੁੱਢ ਤੋਂ ਲੈ ਕੇ ਅੰਤ ਤੱਕ ਪ੍ਰਤਪਾਲਣਾ ਕਰਨੀ ਹੈ, ਉਸ ਨੂੰ ਫਿਰ ਸਮਝ ਆ ਜਾਂਦੀ ਹੈ, ਉਹ ਨਿਰਗੁਣਾ ਵੀ ਗੁਣਾ ਵਾਲਾ ਹੋ ਜਾਂਦਾ ਹੈ। ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ। ਉਹਨੂੰ ਪਤਾ ਲੱਗ ਜਾਂਦਾ ਹੈ। ਕੀ ਪਤਾ ਲੱਗ ਜਾਂਦਾ ਹੈ? ਜਿਨ ਕੀਆ ਤਿਸ ਚੀਤ ਰੱਖ, ਨਾਨਕ ਨਿਭਹੀ ਨਾਲ। ਇਨਸਾਨ ਚਾਹੁੰਦਾ ਹੈ ਸੰਸਾਰ ਤੇ ਆਇਆ ਤੇ ਸੁੱਖ ਇਹ ਬਤੀਤ ਕਰੇ, ਆਪਣਾ ਜੀਵਨ ਸੁਖੀ ਬਤੀਤ ਕਰੇ। ਕਹਿੰਦੇ ਕਿਸੇ ਉਸ ਮਾਲਕ ਨੇ ਕਿਸੇ ਇਨਸਾਨ ਨੂੰ ਦੁਨੀਆ ਤੇ ਲਿਆਂਦਾ ਹੈ, ਉਹਨੇ ਰਹਿਮਤ ਕੀਤੀ, ਉਹਦੀ ਕਿਰਪਾ ਸਦਕਾ ਸਵਾਸਾਂ ਦੀ ਪੂੰਜੀ ਲੈ ਕੇ ਤੂੰ ਆਇਆ। ਇਸ ਕਰਕੇ ਤੂੰ ਇਹ ਵੀ ਚਾਹਣਾ ਵੀ ਅੰਤ ਦੇ ਸਵਾਸਾਂ ਤੱਕ ਮੈਂ ਸੁਖੀ ਰਵਾਂ, ਮੈਨੂੰ ਕੋਈ ਦੁੱਖ ਵੀ ਨਾ ਆਏ। ਫਿਰ ਇੱਕੋ ਰਹਿਮਤ ਹੈ, ਗੁਰੂ ਜੀ ਕਹਿੰਦੇ ਇੱਕੋ ਆਸਰਾ ਹੈ ਵੀ ਜਿਨ ਕੀਆ, ਜਿਸ ਨੇ ਤੈਨੂੰ ਪੈਦਾ ਕੀਤਾ ਨਾ, ਤਿਸ ਚੀਤ ਰੱਖ, ਉਹਨੂੰ ਚੇਤੇ ਵਿੱਚ ਰੱਖ। ਤੂੰ ਇਹ ਸੋਚਦਾ ਵੀ ਜਿਹਨੇ ਮੈਨੂੰ ਪੈਦਾ ਕੀਤਾ ਉਹ ਅੰਤ ਦੇ ਸਵਾਸਾਂ ਤੱਕ ਮੈਨੂੰ ਸੁਖੀ ਵੀ ਰੱਖੇ, ਉਹਦੇ ਬਦਲੇ ਤੈਨੂੰ ਵੀ ਕੁਛ ਕਰਨਾ ਪੈਣਾ। ਕੀ ਕਰਨਾ ਪੈਣਾ? ਤੈਨੂੰ ਉਹਨੂੰ ਚਿੱਤ ਵਿੱਚ ਰੱਖਣਾ ਪੈਣਾ। ਜਿਸ ਨੇ ਤੈਨੂੰ ਪੈਦਾ ਕੀਤਾ ਉਹਨੂੰ ਅੰਦਰ ਵਸਾ ਕੇ ਰੱਖਣਾ ਪੈਣਾ। ਜਿਸ ਨੇ ਤੈਨੂੰ ਪੈਦਾ ਕੀਤਾ ਉਹਨੂੰ ਧਿਆਉਣਾ ਪੈਣਾ, ਹਰ ਵੇਲੇ ਉਹਦੇ ਨਾਲ ਜੁੜ ਕੇ ਉਹਦਾ ਸ਼ੁਕਰਾਨਾ ਕਰਨਾ ਪੈਣਾ। ਤੇ ਸ਼ੁਕਰਾਨਾ ਕਰਨ ਵਾਸਤੇ ਤੈਨੂੰ ਉਸ ਮਾਲਕ ਦੀ ਬਾਣੀ ਨਾਲ ਸਾਂਝ ਬਣਾ ਕੇ ਆਪਣੇ ਅੰਦਰ ਗੁਣ ਪੈਦਾ ਕਰਨੇ ਪੈਣੇ ਆ। ਮਾਲਕਾ, ਤੂੰ ਮੈਨੂੰ ਬਹੁਤ ਕੁਛ ਦਿੱਤਾ ਹੈ, ਤੂੰ ਇਹ ਸਾਰਾ ਕੁਛ ਤੂੰ ਹੀ ਤੇ ਦਿੱਤਾ ਹੈ, ਮੇਰਾ ਇਹਦੇ ਵਿੱਚ ਕੀ ਹੈ? ਸ਼ੁਕਰਾਨੇ ਦੇ ਬੋਲ ਉਦੋਂ ਨਿਕਲਦੇ ਨੇ ਜਦੋਂ ਉਸ ਮਾਲਕ ਦੀਆਂ ਰਹਿਮਤਾਂ ਨੂੰ ਵੇਖ ਕੇ ਇਹ ਆਖਦਾ ਮੇਰਾ ਮੇਰੇ ਵਿੱਚ ਕੁਛ ਵੀ ਨਹੀਂ, ਸਭ ਕੁਛ ਤੇਰਾ, ਉਦੋਂ ਸ਼ੁਕਰਾਨਾ ਕਰਦਾ। ਜਿੰਨਾ ਚਿਰ ਹੰਕਾਰ ਦੌੜਦਾ ਓਨਾ ਚਿਰ ਸ਼ੁਕਰਾਨਾ ਨਹੀਂ ਕਰਦਾ, ਓਨਾ ਚਿਰ ਇਹ ਮਾਲਕ ਤੋਂ ਵੱਖਰੀ ਹਸਤੀ ਬਣ ਕੇ ਵਿਚਰਦਾ, ਮੈਂ ਵੱਖਰਾ ਆ, ਆਪਣੇ ਆਪ ਨੂੰ ਵੱਖਰਾ ਬਣਾ ਕੇ ਚੱਲਦਾ ਹੈ। ਜਿਸ ਦਿਨ ਸਮਝ ਆ ਜਾਂਦੀ ਹੈ, ਉਸ ਦਿਨ ਉਹਦੇ ਵਿੱਚ ਭੇਦ ਹੋਣ ਦਾ ਯਤਨ ਹੁੰਦਾ ਹੈ ਵੀ ਹੁਣ ਤੇ ਤੂੰ ਹੀ ਹੈ, ਮੈਨੂੰ ਆਪਣਾ ਵੱਖਰਾ ਕੁਛ ਨਹੀਂ ਨਜ਼ਰ ਆ ਰਿਹਾ। ਤੇ ਇਹ ਗਿਆਨ ਪ੍ਰਾਪਤ ਕਿੱਥੋਂ ਹੋਣਾ ਹੈ? ਗੁਰੂ ਰਹਿਮਤ ਕਰਦਾ ਹੈ, ਗੁਰੂ ਦੇ ਨਾਲ ਜੁੜ ਕੇ। ਗੁਰ ਤੇ ਸਹਿਜ ਸਾਚ ਵਿਚਾਰ। ਉਹ ਮਨੁੱਖ ਗੁਰੂ ਪਾਸੋਂ ਟਿਕਵੀਂ ਆਤਮਿਕ ਅਵਸਥਾ ਹੈ ਨਾ ਜਿਹੜੀ, ਉਹ ਪ੍ਰਾਪਤ ਕਰ ਲੈਂਦਾ ਹੈ। ਭਾਵ ਕਿ ਡਿੱਗਦਾ ਨਹੀਂ, ਡੋਲਦਾ ਨਹੀਂ, ਟਿਕ ਕੇ ਰਹਿੰਦਾ ਹੈ। ਦੁੱਖ ਸੁੱਖ ਜਿਹੜੇ ਹੈ ਨਾ, ਉਹ ਉਹਦੇ ਜੀਵਨ ਨੂੰ ਵਿਗਾੜਦੇ ਨਹੀਂ ਹੈ, ਉਹ ਬੈਲੈਂਸ ਬਣਾ ਕੇ ਜ਼ਿੰਦਗੀ ਵਿੱਚ ਚੱਲਦਾ ਹੈ। ਸਦਾ ਥਿਰ ਪ੍ਰਭੂ ਦੀ ਜਿਹੜੀ ਵਿਚਾਰ ਹੈ ਉਸ ਨੂੰ ਆਪਣੇ ਜੀਵਨ ਦੇ ਅੰਦਰ ਹਾਸਲ ਕਰ ਲੈਂਦਾ ਹੈ। ਫਿਰ ਕਿਰਪਾ ਕੀਤੀ, ਗੁਰ ਤੇ ਪਾਏ ਮੁਕਤ ਦੁਆਰ।
ਉਹ ਮਨੁੱਖ ਗੁਰੂ ਪਾਸੋਂ ਆਸਰਾ ਲੈ ਕੇ, ਓਟ ਲੈ ਕੇ ਤੇ ਵਿਕਾਰਾਂ ਵਾਲੇ ਪਾਸੇ ਤੋਂ ਖਲਾਸੀ ਦਾ ਰਸਤਾ, ਖਲਾਸੀ ਦਾ ਦਰਵਾਜ਼ਾ ਲੱਭ ਲੈਂਦਾ ਹੈ, ਛੁੱਟ ਜਾਂਦਾ ਹੈ। ਕਿਵੇਂ ਛੁੱਟਿਆ ਜਾ ਸਕਦਾ ਹੈ? ਤੇ ਮੇਰੇ ਮਾਲਕ ਜੀ ਤੇ ਆਖਦੇ ਨੇ ਮੁਕਤ ਆਪ, ਕਹਿੰਦੇ ਉਹ ਆਪ ਮੁਕਤ ਹੈ ਨਾ, ਮੁਕਤ ਕਰੈ ਸੰਸਾਰ, ਜਿਹੜਾ ਆਪ ਮੁਕਤ ਹੈ ਉਹੀ ਕਰ ਸਕਦਾ ਹੈ। ਇਨਸਾਨ ਇੱਕ ਨਦੀ ਦੇ ਕਿਨਾਰੇ ਤੇ ਖਲੋਤਾ ਹੋਇਆ ਪਾਰ ਲੰਘਣਾ ਚਾਹੁੰਦਾ ਹੈ। ਹੁਣ ਉਹਨੇ ਕੀ ਕੀਤਾ, ਕੋਸ਼ਿਸ਼ ਕੀਤੀ ਵੀ ਮੈਂ ਆਪ ਵਿੱਚੋਂ ਦੀ ਲੰਘ ਸਕਾਂ। ਜਦੋਂ ਪਾਣੀ ਦੇ ਵਿੱਚ ਵੜਦਾ ਤੇ ਉਹ ਪਾਣੀ ਨੇ ਉਹਨੂੰ ਡੋਬਣਾ ਸ਼ੁਰੂ ਕਰ ਦਿੱਤਾ, ਉਹਨੂੰ ਤੈਰਨਾ ਨਹੀਂ ਆਉਂਦਾ। ਹੁਣ ਸੱਚ ਹੈ ਗੁਰੂ ਪਿਆਰਿਓ, ਆਵਾਜ਼ਾਂ ਮਾਰ ਰਿਹਾ ਹੈ, ਉਸ ਕਿਨਾਰੇ ਤੇ ਹੋਰ ਵੀ ਕਈ ਖਲੋਤੇ ਹੋਏ ਉਹਨੂੰ ਨਜ਼ਰ ਆ ਰਹੇ ਨੇ। ਉਹ ਇਹੀ ਪੁਕਾਰਦਾ, ਕੋਈ ਮੈਨੂੰ ਪਾਣੀ ਦੇ ਵਿੱਚੋਂ ਬਚਾ ਲਏ, ਮੈਨੂੰ ਤੈਰਨਾ ਨਹੀਂ ਆਉਂਦਾ, ਕੋਈ ਮੇਰੀ ਰੱਖਿਆ ਕਰੇ, ਕੋਈ ਮੈਨੂੰ ਬਾਹਰ ਕੱਢ ਲਵੇ, ਮੈਂ ਜ਼ਿੰਦਗੀ ਜਿਉਣੀ ਚਾਹੁੰਦਾ। ਤੇ ਗੁਰੂ ਪਿਆਰਿਓ, ਹੁਣ ਬਚਾ ਤੇ ਉਹੀ ਸਕਦਾ ਜਿਹੜਾ ਆਪ ਤੈਰਨਾ ਜਾਣਦਾ ਹੋਵੇ। ਬੋਲੋ ਜੀ ਸਤਨਾਮ। ਜਿਹੜਾ ਆਪ ਹੀ ਤੈਰਨਾ ਨਹੀਂ ਜਾਣਦਾ, ਉਹਦੇ ਨਾਲ ਜੁੜ ਕੇ ਤੇ ਤੂੰ ਡੁੱਬ ਜਾਏਗਾ, ਉਹ ਆਪ ਵੀ ਡੁੱਬ ਰਿਹਾ, ਤੈਨੂੰ ਵੀ ਡੁੱਬੇਗਾ। ਇਸ ਕਰਕੇ ਬਚਾਇਆ ਉਸਨੇ ਜਿਹੜਾ ਆਪ ਤੈਰਨਾ ਜਾਣਦਾ ਸੀ। ਤੇ ਗੁਰੂ ਸਾਹਿਬ ਜੀ ਕਿਰਪਾ ਕਰਦੇ, ਕਹਿੰਦੇ ਤੂੰ ਵੀ ਉਹਦੇ ਚਰਨਾਂ ਵਿੱਚ ਅਰਦਾਸ ਕਰ। ਜਦੋਂ ਅਸੀਂ ਬਾਣੀ ਦੇ ਬਚਨ ਪੜ੍ਹਦੇ ਆਂ, ਮੈਂ ਅਜਾਨ ਜਨ ਤਰਬੇ ਨਾ ਜਾਣੋ, ਮੈਂ ਅਣਜਾਣ ਆ, ਤੈਰਨਾ ਨਹੀਂ ਆਉਂਦਾ, ਮੈਨੂੰ ਇਸ ਮਾਇਆ ਦੇ ਸਮੁੰਦਰ ਵਿੱਚੋਂ, ਇਸ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਇਸ ਹੜ੍ਹ ਤੋਂ ਬਚਣਾ ਨਹੀਂ ਆਉਂਦਾ। ਕਿਉਂ? ਇਹ ਵਿਕਾਰਾਂ ਦਾ ਹੜ੍ਹ, ਇਹ ਪਦਾਰਥਾਂ ਦਾ, ਮਾਇਆ ਦਾ ਮੋਹ, ਰਿਸ਼ਤਿਆਂ ਦਾ, ਇਹਦੇ ਵਿੱਚ ਮੈਂ ਪਲ ਪਲ ਵਿੱਚ ਡੁੱਬਦਾ ਜਾ ਰਿਹਾ। ਮੈਂ ਨਿਕਲਣ ਦੀ ਕੋਸ਼ਿਸ਼ ਕਰਦਾ, ਮੈਨੂੰ ਫਿਰ ਡੁਬੋ ਦਿੰਦੇ ਆ। ਪਰ ਸੱਚ ਹੈ, ਮੈਨੂੰ ਕੇਵਲ ਕੱਢ ਸਕਦਾ ਤੇ ਤੇਰਾ ਨਾਮ। ਹੁਣ ਜਦੋਂ ਅਣਜਾਣ ਬਣ ਕੇ ਪੁਕਾਰ ਕੀਤੀ ਵੀ ਮੈਂ ਤੈਰਨਾ ਨਹੀਂ ਜਾਣਦਾ, ਗੁਰੂ ਜੀ ਕਿਰਪਾ ਕਰੋ, ਮੋਹ ਕੋ ਤਾਰ ਲੈ, ਰਹਿਮਤ ਕਰ, ਹੁਣ ਮੈਨੂੰ ਬਚਾ ਲਾ। ਫਿਰ ਹੁਣ ਜਦੋਂ ਫਰਿਆਦ ਕੀਤੀ, ਉਹ ਤੈਰਦਾ ਹੋਇਆ ਸੀ, ਜਿਹੜਾ ਜਾਣਦਾ ਸੀ ਉਹੀ ਬਾਹਰ ਕੱਢ ਸਕਦਾ ਹੈ। ਤੇ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ, ਕਹਿੰਦੇ ਜਿਹੜਾ ਆਪ ਮੁਕਤ ਹੈ ਨਾ, ਮੁਕਤ ਕਰੈ ਸੰਸਾਰ, ਉਹੀ ਸੰਸਾਰ ਨੂੰ ਮੁਕਤ ਕਰ ਸਕਦਾ ਹੈ। ਅਸੀਂ ਬਚਨ ਪੜ੍ਹ ਰਹੇ ਹਾਂ, ਗੁਰ ਤੇ ਪਾਏ ਮੁਕਤ ਦੁਆਰ, ਗੁਰੂ ਤੋਂ ਮੁਕਤੀ ਦਾ ਦਰਵਾਜ਼ਾ ਲੱਭ ਸਕਦਾ ਹੈ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਫਿਰ ਰਹਿਮਤ ਕਰਨ ਲੱਗੇ, ਗੁਰ ਮਿਲਿਆ ਤ੍ਰਿਸ਼ਨਾ ਅਗਨ ਬੁਝਾਏ, ਗੁਰ ਤੇ ਸ਼ਾਂਤ ਵਸੈ ਮਨ ਆਏ।
ਗੁਰੂ ਦੇ ਰਾਹੀਂ ਗੁਰੂ ਦਾ ਮੇਲ ਹੋਇਆ, ਕੀ ਪ੍ਰਾਪਤੀ ਹੁੰਦੀ ਹੈ? ਜਦੋਂ ਗੁਰੂ ਮਿਲਿਆ ਤੇ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ ਨਾ, ਉਹ ਬੁਝ ਗਈ। ਗੁਰੂ ਬੁਝਾ ਦਿੰਦਾ ਹੈ, ਗੁਰੂ ਸਮਰੱਥ ਹੈ। ਤੇ ਗੁਰੂ ਨੇ ਅੰਦਰ ਜਿਹੜੀ ਸ਼ਾਂਤੀ ਪੈਦਾ ਕਰ ਦਿੱਤੀ, ਗੁਰੂ ਦੇ ਨਾਲ ਜੁੜ ਕੇ ਅੰਦਰ ਠੰਡਕ ਆਈ, ਮਨ ਸ਼ਾਂਤ ਹੋ ਗਿਆ, ਦੌੜਦਾ ਹੋਇਆ ਜਿਹੜਾ ਸੀ ਉਹ ਟਿਕ ਜਾਂਦਾ ਹੈ। ਜਿਹੜਾ ਭਟਕ ਰਿਹਾ ਸੀ ਉਹਨੂੰ ਟਿਕਾਓ ਮਿਲ ਗਿਆ, ਜਿਹੜਾ ਦੌੜ ਰਿਹਾ ਸੀ ਉਹ ਥਿਰ ਹੋ ਕੇ ਇੱਕ ਟਿਕਾਣੇ ਤੇ ਲੱਗ ਗਿਆ। ਤੇ ਇਹ ਰਹਿਮਤ ਕਿਸ ਤਰ੍ਹਾਂ ਹੋਈ? ਕਹਿੰਦੇ ਗੁਰੂ ਨੇ ਕਿਰਪਾ ਕੀਤੀ, ਗੁਰੂ ਦੇ ਰਾਹੀਂ। ਗੁਰ ਤੇ ਪਵਿੱਤ ਪਾਵਨ ਸੁਚ ਹੋਏ, ਗੁਰ ਤੇ ਸ਼ਬਦ ਮਿਲਾਵਾ ਹੋਏ। ਗੁਰੂ ਦੇ ਪਾਸੋਂ ਹੀ ਜਿਹੜੀ ਆਤਮਿਕ ਪਵਿੱਤਰਤਾ, ਅੰਦਰ ਦੀ ਸੁੱਚ ਮਿਲਦੀ ਹੈ, ਵਿਕਾਰਾਂ ਵਾਲੇ ਪਾਸੇ ਤੋਂ, ਇਸ ਦੌੜ ਭੱਜ ਤੋਂ ਬਚਿਆ ਜਾ ਸਕਦਾ ਹੈ। ਤੇ ਕਹਿੰਦੇ ਗੁਰੂ ਦੇ ਨਾਲ ਮਿਲ ਕੇ ਗੁਰ ਤੇ ਸ਼ਬਦ ਮਿਲਾਵਾ ਹੋਏ। ਗੁਰੂ ਐਸੀ ਰਹਿਮਤ ਕਰਦਾ ਹੈ, ਜਦੋਂ ਸ਼ਬਦ ਦਾ ਆਸਰਾ ਬਖਸ਼ਦਾ ਤੇ ਫਿਰ ਉਸ ਅਕਾਲ ਪੁਰਖ ਦੇ ਨਾਲ ਮਿਲਾਪ ਹੋ ਜਾਂਦਾ ਹੈ। ਉਹਨੇ ਇੱਕ ਰਾਹ ਦੱਸਿਆ, ਉਹ ਸ਼ਬਦ ਦੇ ਦੁਆਰਾ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਗਏ। ਇਨਸਾਨ ਕਿਸੇ ਥਾਂ ਤੇ, ਕਿਸੇ ਟਿਕਾਣੇ ਤੇ ਜਾਣਾ ਚਾਹੁੰਦਾ ਹੈ, ਉਹਨੂੰ ਉੱਥੋਂ ਦਾ ਐਡਰੈਸ ਪਤਾ ਨਹੀਂ। ਉਹਨੇ ਰਸਤੇ ਦੇ ਵਿੱਚ ਵੇਖਿਆ, ਥਾਂ ਥਾਂ ਤੇ ਲੱਗੇ ਹੋਏ ਸਾਈਨ ਬੋਰਡ, ਉਹਨਾਂ ਦੇ ਆਸਰੇ ਤੁਰਨਾ ਸ਼ੁਰੂ ਕਰ ਦਿੱਤਾ। ਹੁਣ ਉਹਨੇ ਦੇਖਿਆ ਕਿ ਮੈਨੂੰ ਇਹ ਦੱਸਿਆ ਗਿਆ ਵੀ ਇੰਨੇ ਕਿਲੋਮੀਟਰ ਤੇ ਜਾ ਕੇ ਸੱਜੇ ਨੂੰ ਮੁੜ ਜਾਣਾ, ਖੱਬੇ ਨੂੰ ਮੁੜ ਜਾਣਾ। ਉਹਨੇ ਫਿਰ ਸੋਚਿਆ, ਮੈਂ ਇਹਦਾ ਹੀ ਸਹਾਰਾ ਲੈ ਕੇ ਚੱਲਾਂ, ਇਹ ਮੈਨੂੰ ਸਹੀ ਰਾਹ ਦੱਸ ਰਿਹਾ ਹੈ। ਉਹਦੇ ਉੱਤੇ ਲਿਖੇ ਹੋਏ ਅੱਖਰ, ਲਿਖੇ ਹੋਏ ਸ਼ਬਦਾਂ ਨੇ ਉਹਦਾ ਸਾਥ ਦਿੱਤਾ ਤੇ ਉਹ ਆਪਣੀ ਮੰਜ਼ਿਲ ਤੇ ਜਿੱਥੇ ਪਹੁੰਚਣਾ ਚਾਹੁੰਦਾ ਸੀ ਟਿਕਾਣੇ ਲੱਗ ਜਾਂਦਾ ਹੈ। ਜਦੋਂ ਟਿਕਾਣੇ ਤੇ ਪਹੁੰਚਿਆ ਤੇ ਕਿਸੇ ਨੇ ਪੁੱਛਿਆ ਵੀ ਤੂੰ ਕਿਵੇਂ ਆਇਆ? ਪਹਿਲੀ ਵਾਰ ਆਇਆ, ਜਿਹੜਾ ਰਸਤਾ ਸੀ ਬੜੀ ਦੂਰ ਦਾ ਸੀ, ਕਿਵੇਂ ਪਹੁੰਚਿਆ? ਤੈਨੂੰ ਮੰਜ਼ਿਲ ਵੀ ਮਿਲ ਗਈ ਹੈ। ਖੁਸ਼ ਵੀ ਹੋਇਆ, ਜਿੱਥੇ ਪਹੁੰਚਣਾ ਸੀ ਪਹੁੰਚ ਗਿਆ। ਕਹਿਣ ਲੱਗਿਆ, ਮੈਂ ਤੇ ਧੰਨਵਾਦ ਕਰਦਾ ਸਾਈਨ ਬੋਰਡ ਤੇ ਲਿਖੇ ਹੋਏ ਸ਼ਬਦਾਂ ਦਾ, ਜਾਂ ਮੈਂ ਧੰਨਵਾਦ ਕਰਦਾ ਇਹ ਇਹ ਅੱਖਰ ਲਿਖਣ ਵਾਲਿਆਂ ਦਾ, ਜਿਸ ਦੇ ਜਰੀਏ ਮੈਂ ਆਪਣੀ ਮੰਜ਼ਿਲ ਤੇ ਪਹੁੰਚ ਗਿਆ। ਤੇ ਗੁਰੂ ਸਾਹਿਬ ਜੀ ਵੀ ਸਾਨੂੰ ਰਹਿਮਤ ਕਰਦੇ ਆ, ਸਮਝਾਉਂਦੇ ਆ, ਜਿਹੜਾ ਮਾਲਕ ਤੈਨੂੰ ਰਾਹ ਦਿਖਾਉਣ ਵਾਲਾ ਹੈ, ਤੈਨੂੰ ਰਸਤੇ ਦੇ ਵਿੱਚ ਦੱਸਣ ਵਾਲਾ ਹੈ ਕਿਹੜੇ ਪਾਸੇ ਨੂੰ ਜਾਣਾ, ਗੁਰੂ ਰਸਤਾ ਵਿਖਾਉਂਦਾ ਹੈ। ਇਤ ਮਾਰਗ ਚੱਲੇ ਭਾਈਅੜੇ, ਗੁਰ ਰਸਤਾ ਵਿਖਾਉਂਦਾ ਹੈ। ਤੇ ਕਹਿੰਦੇ ਉਸ ਗੁਰੂ ਦਾ ਵੀ ਕਦੇ ਧੰਨਵਾਦ ਕਰ, ਸ਼ੁਕਰਾਨਾ ਕਰ, ਗੁਰੂ ਤੈਨੂੰ ਮੰਜ਼ਿਲ ਤੇ ਪਹੁੰਚਾਉਣ ਵਾਲਾ ਹੈ। ਬੋਲੋ ਜੀ ਸਤਨਾਮ। ਗੁਰੂ ਰਸਤਾ ਵਿਖਾਉਣ ਵਾਲਾ ਹੈ। ਉਹ ਕਿਹੜਾ ਰਸਤਾ ਵਿਖਾਉਂਦਾ ਹੈ? ਉਹ ਤੈਨੂੰ ਉਸ ਅਕਾਲ ਪੁਰਖ ਦੇ ਨਾਲ ਤੇਰਾ ਮਿਲਾਪ ਕਰਵਾ ਦਿੰਦਾ ਹੈ। ਗੁਰੂ ਐਸਾ ਹੈ, ਸ਼ਬਦ ਐਸਾ ਹੈ, ਜਿਹੜਾ ਅੰਦਰੋਂ ਬਣੀ ਹੋਈ ਦੂਰੀ ਮਾਇਆ ਦੇ ਪਦਾਰਥਾਂ ਕਰਕੇ ਉਹਨੂੰ ਪਾਸੇ ਕਰਕੇ ਤੇ ਤੈਨੂੰ ਉਸ ਗੁਰੂ ਦੇ ਨਾਲ ਤੇਰਾ ਜਿਹੜਾ ਹੱਥ ਹੈ ਨਾ, ਉਹ ਗੁਰੂ ਦੇ ਕੋਲ ਫੜਾ ਦਿੰਦਾ ਹੈ।
ਫਿਰ ਗੁਰੂ ਨਹੀਂ ਤੈਨੂੰ ਤੱਤੀ ਵਾ ਲੱਗਣ ਦਿੰਦਾ। ਇਸ ਕਰਕੇ ਜਿਹੜਾ ਸ਼ਬਦ ਹੈ ਉਹ ਜੀਵਨ ਵਿੱਚ ਰਹਿਮਤ ਕਰਦਿਆਂ ਸਾਡੇ ਤੇ ਇਹ ਕਿਰਪਾ ਕਰਦਾ ਹੈ। ਬਾਝ ਗੁਰੂ ਸਭ ਭਰਮ ਭੁਲਾਈ, ਬਿਨ ਨਾਮੈ ਬਹੁਤਾ ਦੁੱਖ ਪਾਈ। ਕਹਿੰਦੇ ਗੁਰੂ ਤੋਂ ਬਿਨਾ, ਗੁਰੂ ਤੋਂ ਬਿਨਾ ਵਿਣ ਨਾਮੈ ਸਭ ਭਰਮ ਦੇ, ਨਿਤ ਜੱਗ ਤੋਟਾ ਸੰਸਾਰ। ਨਾਮ ਤੋਂ ਬਿਨਾ ਭਰਮ ਦੇ ਵਿੱਚ ਲੁਕਾਈ ਭਰਮ ਰਹੀ ਹੈ, ਦੁਖੀ ਹੋ ਰਹੀ ਹੈ। ਗੁਰੂ ਤੋਂ ਬਿਨਾ ਭਰਮ ਦੇ ਵਿੱਚ ਹੈ, ਡੁੱਬ ਰਿਹਾ ਇਨਸਾਨ, ਇਹਨੂੰ ਕੋਈ ਬਚਾਉਣ ਵਾਲਾ ਨਹੀਂ। ਕਹਿੰਦੇ ਇਹ ਕੁਰਾਹੇ ਪਈ ਰਹਿੰਦੀ ਹੈ, ਲੁਕਾਈ ਖੁੰਝੀ ਰਹਿੰਦੀ ਹੈ। ਤੇ ਨਾਮ ਤੋਂ ਬਿਨਾ ਕਹਿੰਦੇ ਬੜਾ ਜ਼ਿਆਦਾ ਦੁੱਖ ਹੈ ਜੀਵਨ ਦੇ ਵਿੱਚ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਖੁਆਰ ਤਾਂ ਤਾਂ ਆਈ ਜਿਸ ਦਿਨ ਹਰੀ ਵਿਸਰ ਗਿਆ ਹੈ, ਦੁੱਖ ਤਾਂ ਆਇਆ ਜਿਸ ਦਿਨ ਜੀਵਨ ਦੇ ਵਿੱਚੋਂ ਗੁਰੂ ਦੂਰ ਹੋ ਗਿਆ ਹੈ, ਆਸਰਾ ਨਹੀਂ ਰਿਹਾ। ਗੁਰਮੁਖ ਹੋਵੇ ਸੋ ਨਾਮ ਧਿਆਈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਉਹ ਅਕਾਲ ਪੁਰਖ ਦਾ ਨਾਮ ਸਿਮਰਦਾ ਹੈ। ਦਰਸ਼ਨ ਸੱਚੈ ਸੱਚੀ ਪਤ ਹੋਈ। ਕਹਿੰਦੇ ਦਰਸ਼ਨ ਵਿੱਚ ਲੀਨ ਹੋਇਆ ਟਿਕਿਆ ਉਸ ਨੂੰ ਇੱਜ਼ਤ ਮਾਣ ਸਨਮਾਨ ਪ੍ਰਾਪਤ ਹੁੰਦਾ ਹੈ, ਇੱਜ਼ਤ ਮਿਲ ਜਾਂਦੀ ਹੈ, ਟਿਕਾਣਾ ਮਿਲ ਜਾਂਦਾ ਹੈ। ਜਿਹੜਾ ਭਟਕਦਾ ਸੀ ਜੀਵਨ ਦੇ ਵਿੱਚ, ਉਹਨੂੰ ਅੱਜ ਰਸਤਾ ਮਿਲ ਗਿਆ। ਕਿਸਨੋ ਕਹੀਐ ਦਾਤਾ ਇੱਕ ਸੋਈ। ਕਹਿੰਦੇ ਕਿਸੇ ਨੂੰ ਵੀ ਬੇਨਤੀ ਕੀਤੀ ਜਾਏ, ਸਿਰਫ ਪਰਮਾਤਮਾ ਹੀ ਇੱਕ ਦਾਤਾਂ ਦੇਣ ਦੇ ਸਮਰੱਥ ਹੈ। ਹੋਰ ਮੈਂ ਕਿਸ ਅੱਗੇ ਬੇਨਤੀ ਕਰਾਂ, ਕਿੱਥੇ ਜਾ ਕੇ ਪੁਕਾਰਾਂ? ਹੋਰ ਮੈਂ ਕਿਤੇ ਨਹੀਂ ਪੁਕਾਰ ਸਕਦਾ। ਇੱਕੋ ਅਕਾਲ ਪੁਰਖ ਦਾ ਘਰ ਹੀ ਹੈ ਜਿਹੜਾ ਮੇਰੀ ਫਰਿਆਦ ਨੂੰ ਸੁਣਨ ਵਾਲਾ ਹੈ, ਉਹੀ ਮੈਨੂੰ ਆਸਰਾ ਬਖਸ਼ਣ ਵਾਲਾ ਹੈ। ਗੁਰਮੁਖ ਕਰ ਕਿਰਪਾ ਕਰੇ ਸ਼ਬਦ ਮਿਲਾਵਾ ਹੋਈ। ਜਿਸ ਮਨੁੱਖ ਉੱਤੇ ਉਹ ਕਿਰਪਾ ਕਰਦਾ ਹੈ, ਗੁਰੂ ਦੇ ਸ਼ਬਦ ਦੇ ਰਾਹੀਂ ਉਹਦਾ ਮਿਲਾਪ ਹੋ ਜਾਂਦਾ ਹੈ, ਜਿਸ ਤੇ ਉਹ ਰਹਿਮਤ ਕਰਦਾ ਹੈ। ਜਿਹੜਾ ਫਿਰ ਉਸ ਦੀ ਰਹਿਮਤ ਦਾ, ਕਿਰਪਾ ਦਾ ਪਾਤਰ ਬਣ ਜਾਂਦਾ ਹੈ, ਉਹ ਮਿਲਾਪ ਦਾ ਪਾਂਧੀ ਬਣ ਜਾਂਦਾ। ਉਸ ਰਸਤੇ ਤੇ ਜਿਹੜਾ ਚੱਲਦਾ ਹੈ, ਜੋ ਗੁਰ ਕਹੈ, ਜੋ ਗੁਰੂ ਕਹਿੰਦਾ ਹੈ, ਜੋ ਗੁਰੂ ਬਚਨ ਕਰਦਾ ਹੈ, ਵਾਅਦਾ ਕਰਦਾ ਹੈ, ਉਹਦੇ ਤੇ ਚੱਲਦਾ ਤੇ ਉਹਦਾ ਜੀਵਨ ਜਿਹੜਾ ਹੈ ਆਨੰਦ ਵਾਲਾ ਬਣ ਜਾਂਦਾ ਹੈ। ਅੰਤ ਨੂੰ ਰਹਿਮਤ ਕਰਦਿਆਂ ਹੋਇਆਂ ਗੁਰੂ ਸਾਹਿਬ ਜੀ ਸਮਝਾਉਣ ਲੱਗੇ, ਮਿਲ ਪ੍ਰੀਤਮ ਸਾਚੇ ਗੁਣ ਗਾਵਾਂ। ਕਹਿੰਦੇ ਹੁਣ ਮੈਨੂੰ ਪਤਾ ਲੱਗ ਗਿਆ ਕਿ ਮੈਂ ਵੀ ਉਸ ਪ੍ਰੀਤਮ ਨੂੰ ਮਿਲ ਕੇ, ਉਸ ਗੁਰੂ ਦੇ ਨਾਲ ਸਾਥ ਬਣਾ ਕੇ ਉਸ ਅਕਾਲ ਪੁਰਖ ਦੇ ਗੁਣ ਗਾਉਂਦਾ ਰਹਾਂ। ਜਦੋਂ ਸੋਝੀ ਆ ਗਈ ਨਾ, ਪਤਾ ਲੱਗ ਗਿਆ ਗੁਰੂ ਤੋਂ ਬਿਨਾ ਕੋਈ ਬਾਂਹ ਫੜਨ ਵਾਲਾ ਨਹੀਂ, ਗੁਰੂ ਤੋਂ ਬਿਨਾ ਗਿਆਨ ਦੇਣ ਵਾਲਾ ਨਹੀਂ, ਗੁਰੂ ਤੋਂ ਬਿਨਾ ਜੀਵਨ ਵਿੱਚ ਖੁਆਰਤ ਹੈ, ਗੁਰੂ ਤੋਂ ਬਿਨਾ ਜੀਵਨ ਵਿੱਚ ਹਨੇਰਾ ਹੈ। ਫਿਰ ਪਤਾ ਲੱਗਿਆ ਹੁਣ ਪਾਣੀ ਦੀ ਕਦਰ ਤੇ ਪਿਆਸੇ ਨੂੰ ਹੀ ਪਤਾ ਲੱਗੇਗੀ ਨਾ ਵੀ ਪਾਣੀ ਕੀ ਹੈ। ਅਸਲ ਦੇ ਵਿੱਚ ਰੋਟੀ ਦੀ ਜਿਹੜੀ ਕਦਰ ਹੈ, ਭੁੱਖੇ ਇਨਸਾਨ ਨੂੰ ਪਤਾ ਆ ਵੀ ਰੋਟੀ ਕੀ ਹੈ। ਜਿਸ ਦੇ ਅੱਗੇ ਛੱਤੀ ਪ੍ਰਕਾਰ ਦੇ ਪਦਾਰਥ ਆ ਜਾਂਦੇ ਐ, ਉਹ ਰੋਟੀ ਦੀ ਕਦਰ ਕਿੱਥੇ ਜਾਣਦਾ ਹੈ? ਤੇ ਜਿਸ ਨੂੰ ਕਦੇ ਮਿਲੀ ਨਹੀਂ, ਕਈ ਕਈ ਦਿਨ ਬੀਤ ਗਏ ਆ ਨਾ, ਉਹਨੂੰ ਸੁੱਕੇ ਫੁਲਕੇ ਦੀ ਕਦਰ ਵੀ ਹੈ ਵੀ ਇਹਨੇ ਵੀ ਮੇਰੇ ਅੰਦਰ ਦੀ ਭੁੱਖ ਮਿਟਾ ਦੇਣੀ ਹੈ। ਇਸੇ ਤਰ੍ਹਾਂ ਹੁਣ ਪਿਆਸੇ ਨੂੰ ਪਤਾ ਹੈ ਵੀ ਪਾਣੀ ਦੀ ਕਦਰ ਕੀ ਹੈ। ਤੇ ਕਹਿੰਦੇ ਜਦੋਂ ਪਤਾ ਲੱਗ ਗਿਆ ਵੀ ਜੀਵਨ ਦੇ ਵਿੱਚ ਖੁਆਰਤਾ ਹੀ ਖੁਆਰਤਾ, ਦੁੱਖ ਹੀ ਦੁੱਖ ਨੇ, ਜਿੰਨਾ ਚਿਰ ਗੁਰੂ ਦਾ ਮਿਲਾਪ ਨਹੀਂ ਓਨਾ ਚਿਰ ਜੀਵਨ ਦੁਖੀ ਹੈ। ਤੇ ਫਿਰ ਪੁਕਾਰਦਾ ਹੈ ਵੀ ਰਹਿਮਤ ਹੋ ਜਾਏ। ਕਹਿੰਦੇ ਪ੍ਰੀਤਮ ਗੁਰੂ ਨੂੰ ਮਿਲ ਕੇ ਮੈਂ ਉਸ ਅਕਾਲ ਪੁਰਖ ਦੇ ਗੁਣ ਗਾਉਂਦਾ ਰਵਾਂ। ਫਿਰ ਅੰਤ ਨੂੰ ਰਹਿਮਤ ਕੀਤੀ, ਨਾਨਕ ਸਾਚੇ ਸਾਚ ਸਮਾਵਾਂ। ਕਹਿੰਦੇ ਨਾਨਕ ਦੀ ਇਹ ਅਰਦਾਸ ਹੈ ਕਿ ਮੈਂ ਉਹਦੇ ਗੁਣ ਗਾਉਂਦਾ ਉਹਦੇ ਵਿੱਚ ਹੀ ਹਮੇਸ਼ਾ ਲੀਨ ਰਹਾਂ, ਉਹਦੇ ਤੋਂ ਬਾਹਰ ਨਾ ਹੋਵਾਂ। ਜਿਸ ਦਿਨ ਮੈਂ ਉਹਦੇ ਵਿੱਚ ਲੀਨ ਹੋ ਗਿਆ, ਉਹਨੇ ਮੈਨੂੰ ਖੁਆਰਤਾ ਆਉਣ ਹੀ ਨਹੀਂ ਦੇਣੀ। ਛੋਟਾ ਜਿਹਾ ਬੱਚਾ ਹੈ, ਕੋਈ ਵੀ ਦੁੱਖ ਆਇਆ, ਕੋਈ ਵੀ ਉਹਨੂੰ ਮਾਰਨ ਆਇਆ, ਕੋਈ ਵੀ ਬਾਹਰ ਝਗੜਾ ਕਰਨ ਆਇਆ ਤੇ ਭੱਜ ਕੇ ਪਿਤਾ ਦੀ ਬੁੱਕਲ ਵਿੱਚ ਆ ਗਿਆ। ਪਤਾ ਹੈ ਨਾ ਮੇਰਾ ਬਾਪੂ ਐਸਾ ਹੈ, ਮੇਰੀ ਮਾਂ ਐਸੀ ਹੈ, ਜਿੰਨਾ ਚਿਰ ਇਹ ਮੇਰੇ ਕੋਲ ਨੇ ਨਾ, ਭਾਵੇਂ ਮੇਰੀ ਵੀ ਗਲਤੀ ਹੋਏਗੀ, ਇਹਨਾਂ ਨੇ ਮੈਨੂੰ ਵੱਜਣ ਨਹੀਂ ਦੇਣੀ, ਇਹਨਾਂ ਨੇ ਅੱਗੋਂ ਮੈਨੂੰ ਸੰਭਾਲ ਲੈਣਾ ਆ। ਕਿਉਂ? ਕਿਉਂਕਿ ਮੈਨੂੰ ਆਸਰਾ ਹੀ ਇਹਨਾਂ ਦਾ, ਜੇ ਮੈਂ ਛੋਟਾ ਆ, ਮੈਂ ਆਪਣਾ ਆਪ ਸੰਭਾਲਣ ਜੋਗਾ ਨਹੀਂ। ਇਸ ਕਰਕੇ ਜਿਹੜਾ ਇਹ ਸਮਝ ਕੇ ਉਸ ਅਕਾਲ ਪੁਰਖ ਦੇ ਵਿੱਚ ਲੀਨ ਹੋ ਜਾਂਦਾ ਹੈ ਵੀ ਮੇਰਾ ਗੁਰੂ ਸਮਰੱਥ, ਇਹਨੇ ਮੈਨੂੰ ਕੋਈ ਦੁੱਖ ਆਉਣ ਹੀ ਨਹੀਂ ਦੇਣਾ, ਫਿਰ ਗੁਰੂ ਰਹਿਮਤ ਕਰਕੇ ਉਹਨਾਂ ਤੇ ਬਖਸ਼ਿਸ਼ਾਂ ਕਰਦਾ ਹੈ। ਅਰਦਾਸ ਕਰੀਏ ਅਸੀਂ ਵੀ ਉਸ ਮਾਲਕ ਨੂੰ ਆਪਣੇ ਇਰਦ ਗਿਰਦ ਜਾਣ ਕੇ ਸ਼ਬਦ ਦਾ ਆਸਰਾ ਜੀਵਨ ਵਿੱਚ ਪ੍ਰਾਪਤ ਕਰੀਏ। ਕੋਟਾਨ ਕੋਟ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਬਹੁਤ ਬਹੁਤ ਧੰਨਵਾਦ ਸਮੂਹ ਸੰਗਤ ਦਾ। ਵਿਚਾਰ ਕਰਦਿਆਂ ਪਾਸੋਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀਓ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।